ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਲਾਲੜੂ ਵਿੱਚ ਵੱਡੀ ਕਾਰਵਾਈ ਕੀਤੀ ਗਈ। ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਤੇ ਹਰਮਨਦੀਪ ਸਿੰਘ ਹੰਸ ਤੇ ਬਿਕਰਮਜੀਤ ਸਿੰਘ ਬਰਾੜ ਦੀ ਅਗਵਾਈ ਹੇਠ ਪੁਲਿਸ ਨੇ ਗੈਂਗਸਟਰ ਅਤੇ ਕਥਿਤ ਡਰੱਗ ਸਮ ਰਿਪੀਟ ਡਰੱਗ ਸਮਗਲਰ ਲਖਨ ਕੁਮਾਰ ਦੀ ਗੈਰ ਕਾਨੂੰਨੀ ਪ੍ਰਾਪਰਟੀ ਢਾਹ ਦਿੱਤੀ। ਉਸ ਖਿਲਾਫ ਨਸ਼ਾ ਤਸਕਰੀ ਦੇ ਸੱਤ ਕੇਸ ਦਰਜ ਹਨ। ਪ੍ਰਸ਼ਾਸਨ ਨੇ ਪੈਟਰੋਲ ਪੰਪ ਨੇੜੇ ਬਣੀ ਸੰਪਤੀ ਦੀ ਜਾਂਚ ਕਰਕੇ ਜੇਸੀਬੀ ਨਾਲ ਢਾਂਚਾ ਜ਼ਮੀਨ ਦੋਸ਼ ਕੀਤਾ। ਮੌਕੇ ਤੇ ਭਾਰੀ ਪੁਲਿਸ ਬਲ ਤਾਇਨਾਤ ਰਹੇ ਅਤੇ ਸੁਰੱਖਿਆ ਪ੍ਰਬੰਧ ਪੂਰੇ ਕੀਤੇ ਗਏ। ਪੁਲਿਸ ਨੇ ਕਿਹਾ ਕਿ ਨਸ਼ਿਆਂ ਨਾਲ ਜੁੜੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਮੁਹਿੰਮ ਅੱਗੇ ਵੀ ਜਾਰੀ ਰਹੇਗੀ।
ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 'ਚ ਜਿਹੜਾ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਮੋਹਾਲੀ ਅਤੇ ਪੰਜਾਬ ਸਰਕ- ਸਰਕਾਰ ਦੀਆਂ ਜੋ ਡਾਇਰੈਕਸ਼ਨਸ ਨੇ, ਉਹਦੇ ਤੇ ਈਓ ਲਾਲੜੂ ਨੇ ਜਿਹੜਾ ਨਾਲ ਪੁਲਿਸ ਸਹਾਇਤਾ ਦੇ ਕੇ ਜਿਹੜੀ ਲਖਨ ਕੁਮਾਰ ਇੱਕ ਡਰੱਗ ਸਮਗਲਰ ਆ, ਉਹਦੀਆਂ ਜਿਹੜੀ ਸ਼ਾਪ ਸੀ ਉਹਨੂੰ ਢਾਇਆ ਗਿਆ, ਡਿਮੋਲਿਸ਼ ਕੀਤਾ ਗਿਆ, ਜਿਹੜੀ ਕਿ ਕਾਨੂੰਨ ਮੁਤਾਬਕ ਇਲੀਗਲ ਸੀ। ਉਹ ਈਓ ਸਾਹਿਬ ਦੀ ਟੀਮ ਆਈ ਸੀ ਨਾਲ ਤੇ ਨਾਲ ਪੁਲਿਸ ਫੋਰਸ ਦਿੱਤੀ ਗਈ, ਐਸਐਚਓ ਤੇ ਸਾਰਿਆਂ ਨੇ ਇਹ ਕੀਤਾ। ਤੇ ਅੱਗੇ ਵੀ ਜਿਹਦਾ ਜਿਹੜਾ ਵੀ ਕੋਈ ਮਾੜਾ ਤੰਤਰ ਨਸ਼ੇ ਦਾ ਤਸਕਰ ਸਾਹਮਣੇ ਆਊਗਾ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ, ਜਿਵੇਂ ਵੀ ਕਾਨੂੰਨ ਮੁਤਾਬਕ ਬਣਦਾ। Thank you.